ਹੈਲੋ ਜੀ, ਸਤਿ ਸ੍ਰੀ ਅਕਾਲ। Dullat Sardari Boutique channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏਗੇ ਸੋਹਣੇ ਸੋਹਣੇ ਸੂਟ, ਦਿਖਾਉਂਦੇ ਆ ਤੁਹਾਨੂੰ ਕਿਸ ਤਰ੍ਹਾਂ ਦੇ ਨੇ। ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਜ਼ਰੂਰ ਪਸੰਦ ਆਊਗੀ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੇ ਸੂਟ ਕਿਸ ਤਰ੍ਹਾਂ ਦੇ ਲੱਗਦੇ ਨੇ। ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਕਲਰ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰਕੇ ਸਾਡੇ ਤੋਂ ਸੂਟ ਹੈ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਕਢਾਈ ਵੀ ਕਰਵਾ ਸਕਦੇ ਹੋ, ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਕਿਸੇ ਤਰ੍ਹਾਂ ਵੀ ਨਾ। ਤੇ ਸਟਿਚ ਕਰਵਾ ਕੇ ਵੀ ਸੂਟ ਲੈ ਸਕਦੇ ਹੋ ਤੇ ਬਿਨਾਂ ਸਟਿਚ ਤੋਂ ਵੀ ਲੈ ਸਕਦੇ ਹੋਗੇ। ਵਿਦਆਊਟ ਦੁਪੱਟਾ, ਵਿਦ ਦੁਪੱਟਾ, ਜਿਸ ਤਰ੍ਹਾਂ ਵੀ ਤੁਹਾਡੀ ਚੋਇਸ ਹੋਊਗੀ, ਤੁਸੀਂ ਸਾਡੇ ਤੋਂ ਸੂਟ ਉਸ ਤਰ੍ਹਾਂ ਹੀ ਤਿਆਰ ਕਰਵਾ ਕੇ ਲੈ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਜਿਹੜਾ ਆਪਾਂ ਫੈਬਰਿਕ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਸੀਂ ਇਸੇ ਫੈਬਰਿਕ ਤੇ ਕਢਾਈ ਕਰਵਾਉਣੀ ਹੈਗੀ। ਜਿਹੜਾ ਤੁਹਾਨੂੰ ਫੈਬਰਿਕ ਵਧੀਆ ਲੱਗਦਾ ਹੈਗਾ, ਪਸੰਦ ਹੈਗਾ, ਤਾਂ ਤੁਸੀਂ ਉਸ ਫੈਬਰਿਕ ਤੇ ਨਾ ਕਢਾਈ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਦਿਖਾਉਣੇ ਆਪਾਂ ਅਗਲਾ ਸੂਟ। ਅੱਜ ਆਪਾਂ ਲੈ ਕੇ ਆਏਗੇ ਪਸ਼ਮੀਨੇ ਦੇ ਸੂਟ, ਦਿਖਾਉਣੇ ਆ ਤੁਹਾਨੂੰ। ਉਮੀਦ ਹੈ ਤੁਹਾਨੂੰ ਜ਼ਰੂਰ ਮੇਰੇ ਸੂਟ ਪਸੰਦ ਆਉਣਗੇ। ਪਲੇਨ ਪਸ਼ਮੀਨਾ ਤੇ ਕਢਾਈ ਕੀਤੀ ਹੋਈ ਹੈਗੀ, ਬਹੁਤ ਸੋਹਣੇ ਕਲਰ ਨੇਗੇ। ਤੇ ਦੇਖੋ ਜੀ ਇਸ ਤਰ੍ਹਾਂ, ਦੇਖੋ ਜੀ ਇਸ ਤਰ੍ਹਾਂ ਸੈਂਟਰ ਪੈਨਲ ਨੇ ਜਿਹੜੇ ਉੱਪਰ ਨੂੰ ਜਾਂਦੇ ਨੇਗੇ। ਤੇ ਜੇਕਰ ਤੁਸੀਂ ਚਾਕਾਂ ਤੇ ਜਾਂ ਘੇਰੇ ਤੇ ਪਵਾਉਣੀ ਹੋਵੇ ਇਹ ਵੇਲ ਨਾ, ਤਾਂ ਤੁਸੀਂ ਉੱਥੇ ਵੀ ਪਵਾ ਸਕਦੇ ਹੋਗੇ। ਤੇ ਇਹ ਸੈਂਟਰ ਪੈਨਲ ਤੇ ਹੀ ਪਵਾਈ ਹੋਈ ਹੈਗੀ। ਤੇ ਇੱਧਰ ਬਾਹਾਂ ਤੇ ਇਸ ਤਰ੍ਹਾਂ ਬਾਹਾਂ ਤੇ ਬਹੁਤ ਸੋਹਣੀ ਡਿਜ਼ਾਈਨ ਨਾਲ ਨਾ ਸੈਂਟਰ ਪੈਨਲ ਬਣੇ ਹੋਏ ਨੇਗੇ। ਤੇ ਘੇਰੇ ਤੇ ਵੀ ਇਸ ਤਰ੍ਹਾਂ ਪੈ ਸਕਦੇ ਨੇਗੇ ਨਾ, ਘੇਰੇ ਤੇ ਚਾਕਾਂ ਤੇ। ਇਹ ਸੀ ਆਪਣਾ ਪਹਿਲਾ ਸੂਟ, ਇਹ ਪਸ਼ਮੀਨੇ ਤੇ ਤਿਆਰ ਹੋਇਆ, ਬਹੁਤ ਸੋਹਣਾ ਕਲਰ ਹੈਗਾ ਨਾ, ਤੇ ਬਹੁਤ ਸੋਹਣੇ ਕਲਰਾਂ ਨਾਲ ਬੇਲ ਬਣੀ ਹੋਈ ਹੈਗੀ। ਤੇ ਬਾਹਾਂ ਤੇ ਸੈਂਟਰ ਪੈਨਲ। ਤੇ ਅਗਲਾ ਸੂਟ ਹੈ ਜਿਹੜਾ ਆਪਣਾ, ਉਹ ਵੀ ਪਸ਼ਮੀਨੇ ਦਾ। ਅੱਜ ਆਪਣੇ ਸਾਰੇ ਸੂਟ ਪਸ਼ਮੀਨੇ ਦੇ ਨੇ ਕਿਉਂਕਿ ਸਰਦੀਆਂ ਦਾ ਮੌਸਮ ਹੈਗਾ ਨਾ, ਸਰਦੀਆਂ ਦੇ ਵਿੱਚ ਜ਼ਿਆਦਾਤਰ ਪਸ਼ਮੀਨੇ ਦੇ ਸੂਟ ਹੀ ਚੱਲਦੇ ਨੇਗੇ। ਤੇ ਦੇਖੋ ਜੀ, ਇਹਦੇ ਫਰੰਟ, ਇਹਦੇ ਘੇਰੇ ਤੇ ਬਣੀ ਹੋਈ ਹੈਗੀ ਵੇਲ, ਇਸ ਤਰ੍ਹਾਂ ਘੇਰਾ ਭਰਿਆ ਭਰਿਆ ਹੈਗਾ। ਤੇ ਉਸ ਤੋਂ ਬਾਅਦ ਵਿੱਚ ਇਹਦੀਆਂ ਬਾਹਾਂ ਤੇ ਇਸ ਤਰ੍ਹਾਂ ਡਿਜ਼ਾਈਨ ਹੈ। ਹਾਂਜੀ, ਇਹੀ ਡਿਜ਼ਾਈਨ ਤੁਸੀਂ ਬਾਟਮ ਦੇ ਵੀ ਕਰਵਾ ਕੇ ਲੈ ਸਕਦੇ ਹੋਗੇ। ਜੇਕਰ ਦੁਪੱਟਾ ਨਾਲ ਲਗਵਾਉਣਾ ਹੈ, ਦੁਪੱਟਾ ਵੀ ਟਾਈ ਡਾਈ ਕਰਵਾ ਕੇ ਬਹੁਤ ਸੋਹਣਾ ਸੂਟ ਹੈ ਜਿਹੜਾ ਆਪਣਾ ਬਣ ਕੇ ਤਿਆਰ ਹੋਊਗਾ ਨਾ। ਤੇ ਇਹ ਸੀ ਆਪਣਾ ਦੂਸਰਾ ਸੂਟ, ਆਪਾਂ ਕਢਾਈ ਦਿਖਾ ਦਿੱਤੀ ਹੈਗੀ। ਹੁਣ ਆਪਾਂ ਦਿਖਾਉਣਾ ਤੁਹਾਨੂੰ ਅਗਲਾ ਸੂਟ। ਤੇ ਇਹ ਆ ਗਿਆ ਜੀ ਆਪਣਾ ਅਗਲਾ ਸੂਟ। ਦੇਖੋ ਜੀ, ਇਹ ਆ ਗਿਆ ਆਪਣਾ ਘੇਰਾ ਤੇ ਇਸ ਤਰ੍ਹਾਂ ਦੇ ਸੈਂਟਰ ਪੈਨਲ ਬਣੇ ਹੋਏ ਨੇਗੇ। ਤੇ ਉਸ ਤੋਂ ਬਾਅਦ ਵਿੱਚ ਇਹਦੇ ਬਾਹਾਂ ਤੇ ਵੀ ਕਢਾਈ ਹੈਗੀ। ਦੇਖੋ ਜੀ, ਭਰੀ ਭਰੀ ਬਾਂਹ ਲੱਗੂਗੀ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਤੇ ਜਿਸ ਤਰ੍ਹਾਂ ਘੇਰੇ ਤੇ ਹੈ ਉਸ ਤਰ੍ਹਾਂ ਹੀ ਆਪਣੇ ਬਾਹਾਂ ਤੇ ਆ ਗਏ ਨਾ।
ਵਧੀਆ ਫਲਾਵਰ ਨੇ ਵੱਡੇ ਵੱਡੇ। ਤੁਸੀਂ ਇਹਦੇ ਵੀ ਬਾਟਮ ਤੇ ਕਰਵਾ ਕੇ ਲੈ ਸਕਦੇ ਹੋਗੇ। ਆਪਣੇ ਕੋਲੇ ਬਾਟਮ ਤੇ ਕਢਾਈ ਨਹੀਂ ਹੈਗੀ ਤੇ ਦੁਪੱਟਾ ਵੀ ਨਹੀਂ ਹੈਗਾ। ਜੇਕਰ ਤੁਸੀਂ ਚਾਹੋ ਤਾਂ ਤੁਸੀਂ ਕਿਸੇ ਵੀ ਫੈਬਰਿਕ ਦਾ ਦੁਪੱਟਾ ਲਗਵਾ ਕੇ ਲੈ ਸਕਦੇ ਹੋ, ਟਾਈ ਡਾਈ ਵੀ ਕਰਵਾ ਸਕਦੇ ਹੋਗੇ ਤੇ ਪਲੇਨ ਲਵਾਉਣਾ ਪਲੇਨ ਵੀ ਲਗਵਾ ਕੇ ਲੈ ਸਕਦੇ ਹੋਗੇ ਨਾ। ਤੇ ਜਿਸ ਤਰ੍ਹਾਂ ਵੀ ਤੁਸੀਂ ਚਾਹੋ ਆਪਣਾ ਸੂਟ ਹੈ ਜਿਹੜਾ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਤੇ ਹਾਂਜੀ, ਆਪਾਂ ਦਿਖਾਉਂਦੇ ਹਾਂ ਹੁਣ ਅਗਲਾ ਸੂਟ। ਦੇਖੋ ਜੀ, ਇਹਦੀ ਕਢਾਈ ਵੀ ਲੱਗਦੀ ਹੈਗੀ, ਬਹੁਤ ਸੋਹਣਾ ਸੂਟ ਹੈ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਆ ਗਿਆ ਘੇਰੇ ਤੇ, ਤੇ ਇਸ ਤੋਂ ਬਾਅਦ ਵਿੱਚ ਇਹਦੀਆਂ ਬਾਹਾਂ ਤੇ ਇਸ ਤਰ੍ਹਾਂ ਇਹ ਬਾਂਹ ਤੇ ਡਿਜ਼ਾਈਨ ਆ ਗਿਆ। ਇਹਦੇ ਵੀ ਬਾਟਮ ਤੇ ਨਹੀਂ ਹੈਗੀ ਕਢਾਈ, ਤੁਸੀਂ ਬਾਟਮ ਤੇ ਵੀ ਕਰਵਾ ਕੇ ਲੈ ਸਕਦੇ ਹੋਗੇ। ਜੇਕਰ ਪਲੇਨ ਲੈਣੀ ਹੈ ਬਾਟਮ, ਪਲੇਨ ਵੀ ਲੈ ਸਕਦੇ ਹੋ ਨਾ। ਦੁਪੱਟਾ ਕਿਸੇ ਤਰ੍ਹਾਂ ਵੀ ਤੁਸੀਂ ਡਾਈ ਕਰਵਾ ਕੇ ਲੈ ਸਕਦੇ ਹੋਗੇ। ਤੇ ਹਾਂਜੀ, ਇਹ ਆਪਣੇ ਕੋਲੇ ਬਿਨਾਂ ਦੁਪੱਟੇ ਤੋਂ ਸੂਟ ਨੇਗੇ। ਜੇਕਰ ਤੁਸੀਂ ਚਾਹੋ ਤਾਂ ਦੁਪੱਟੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜਿਸ ਤਰ੍ਹਾਂ ਵੀ ਤੁਹਾਡੀ ਚੋਇਸ ਹੋਊਗੀ, ਸੇਮ ਕਲਰ ਲੈਣਾ ਸੇਮ ਵੀ ਮਿਲ ਜੂਗਾ, ਤੇ ਜੇਕਰ ਕਿਸੇ ਹੋਰ ਫੈਬਰਿਕ ਤੇ ਜਾਂ ਕਲਰ ਤੇ ਤੁਸੀਂ ਇਹ ਕਢਾਈ ਕਰਵਾਉਣੀ ਹੈ ਤਾਂ ਤੁਸੀਂ ਕਰਵਾ ਕੇ ਲੈ ਸਕਦੇ ਹੋਗੇ। ਆਪਣੇ ਅੱਜ ਵਾਲੇ ਸੂਟ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਡੇ ਸੂਟ ਕਿਸ ਤਰ੍ਹਾਂ ਦੇ ਲੱਗੇ। ਵੀਡੀਓ ਨੂੰ ਪਿਆਰ ਦੇਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਆ ਕਰੋ ਨਾ। ਤੇ ਮਿਲਦੇ ਆ ਫਿਰ ਆਪਾਂ ਕੱਲ ਨੂੰ ਕਿਸੇ ਹੋਰ ਸੋਹਣੇ ਸੂਟਾਂ ਨਾਲ, ਸੋਹਣੇ ਡਿਜ਼ਾਈਨਾਂ ਤੇ ਸੋਹਣੇ ਰੰਗਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।